ਦਿੱਤਾ ਹੈ। ਇਹ ਸੰਵਿਧਾਨ ਸਾਨੂੰ ਇਕੱਲਿਆਂ ਨੂੰ ਨਹੀਂ ਦਿੱਤਾ ਹੈਗਾ। ਉਹਨਾਂ 'ਚ ਅਧਿਕਾਰ ਸਾਰੇ ਸਾਰੇ ਸਮਾਜ ਨੂੰ ਦਿੱਤੇ ਆ, ਜਿੰਨੇ ਵੀ ਸਮਾਜ ਆ ਸਾਰਿਆਂ ਨੂੰ ਦਿੱਤੇ ਆ। ਪਰੰਤੂ ਉਸ ਸਮੇਂ ਇਹ ਜਿਹੀ ਘਟਨਾ ਹੋ ਜਾਣਾ, ਇਹ ਸਾਡੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇਹ ਅਸੀਂ ਅੱਜ ਇੱਕ ਸਿਰਫ ਰੋਸ ਜ਼ਾਹਰ ਕੀਤਾ। ਅਸੀਂ ਬੰਦ ਵੀ ਕਰਾ ਸਕਦੇ ਸੀ, ਪਰ ਅਸੀਂ ਨਹੀਂ, ਅਸੀਂ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੁੰਦੇ, ਅਸੀਂ ਕਿਸੇ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ। ਅਸੀਂ ਹਰ ਚੀਜ਼ ਬੰਦੇ ਨੂੰ ਨਾਲ ਰੱਖਣਾ ਚਾਹੁੰਦੇ ਹਾਂ। ਜਿੰਨੀਆਂ ਵੀ ਜਥੇਬੰਦੀਆਂ ਸਾਡੀਆਂ ਆਈਆਂ, ਇਹ ਸਾਰੇ ਸਾਡੇ ਸਹਿਯੋਗੀ ਆ। ਜੇਕਰ ਆਉਣ ਵਾਲੇ ਸਮੇਂ 'ਚ ਸਾਨੂੰ ਇਹ ਇਨਸਾਫ ਨਾ ਮਿਲਿਆ ਤਾਂ ਇਹ ਜਿਹੜਾ ਰੋਸ ਹੈ ਇਹ ਹੋਰ ਵੀ ਵਧੂਗਾ ਤੇ ਇਹ ਤਿੱਖਾ ਸੰਘਰਸ਼ ਹੋਊਗਾ। ਫਿਰ ਅਸੀਂ ਜ਼ਿਲ੍ਹੇ ਲੈਵਲਾਂ ਤੇ ਕਰਨਾ ਪਊਗਾ। ਇੱਕ ਉਹ ਸੰਵਿਧਾਨ ਨਿਰਮਾਤਾ ਤਾਂ ਸੀਗੇ ਹੀ ਸੀਗੇ, ਉਹ ਸਾਡੇ ਵਰਲਡ ਦੇ ਬੁੱਧੀਮਾਨ ਵਿਅਕਤੀ। ਦੇਖੋ ਤੁਸੀਂ, ਇੱਕ ਵਰਲਡ ਦਾ ਬੁੱਧੀਮਾਨ ਵਿਅਕਤੀ ਜਿੱਥੇ ਵਰਲਡ ਬਣਦਾ ਹੈ, ਜਿਹੜੇ ਪੁਰਸ਼ ਨੂੰ ਅੱਗੇ ਸਭ ਤੋਂ ਸਾਹਮਣੇ ਰੱਖ ਕੇ ਉਹ ਨੀਤੀਆਂ ਬਣਾਉਂਦੇ ਆ, ਉਹਦੇ ਵੀ ਜੇਕਰ ਸਾਡੇ ਇਹ ਅੰਬੇਦਕਰ ਜੀ ਜਨਮੇ ਹੁੰਦੇ ਤਾਂ ਅਸੀਂ ਸੂਰਜ ਨੂੰ ਚਮਕਾ ਦੇਣਾ ਸੀ। ਤੇ ਅਸੀਂ ਅੱਜ ਕੀ ਲੱਛਣ ਕਰ ਰਹੇ ਹਾਂ? ਇਹ ਸਾਡੀਆਂ ਸਰਕਾਰਾਂ ਸੁੱਤੀਆਂ? ਇਹ ਸਾਡੀਆਂ ਸਰਕਾਰਾਂ ਨੂੰ ਅੱਖ ਕੰਨ ਖੋਲ੍ਹ ਲੈਣੇ ਚਾਹੀਦੇ ਆ ਵੀ ਇਹ ਸਮਾਜ ਹੁਣ ਸੁੱਤਾ ਨਹੀਂ। ਇਹ ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਲਿਖੂਗਾ ਅਤੇ ਆਪਣਾ ਜਿਹੜਾ ਇਹ ਜਿਹੜੀਆਂ ਸ਼ਕਤੀਆਂ ਨੇ, ਜਿੰਨੀਆਂ ਵੀ ਏਜੰਸੀਆਂ, ਕੋਈ ਬਾਹਰੀ ਏਜੰਸੀ ਹੈ, ਤਾਂ ਇਹਦਾ ਨਿਰਪੱਖ ਜਾਂਚ ਕੀਤੀ ਜਾਵੇ ਅਤੇ ਉਸ ਨੂੰ ਸਾਰਾ ਨਸ਼ਰ ਕੀਤਾ ਜਾਵੇ। ਇਹ ਅਸੀਂ ਅਪੀਲ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇਹ ਸੰਘਰਸ਼ ਤਿੱਖਾ ਹੋਊਗਾ ਜੇਕਰ ਸਾਨੂੰ ਨਾ ਇਨਸਾਫ ਮਿਲਿਆ। ਉਸ ਬੰਦੇ ਨੂੰ ਫਾਂਸੀ ਦਿੱਤੀ ਜਾਵੇ ਅਤੇ ਇਹੀ ਸਾਡੀ ਮੰਗ ਆ ਸਾਡੇ ਸਮਾਜ ਦੀ। ਜੈ ਭੀਮ, ਜੈ ਭਾਰਤ।
ਜਿਸ ਦਿਨ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ, ਤਾਂ ਉਸ ਦਿਨ ਇੱਕ ਸ਼ਰਾਰਤੀ ਅਨਸਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਜੋ ਰਹਿਬਰ ਹੈ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਜੋ ਬੁੱਤ ਨਾਲ ਛੇੜਖਾਨੀ, ਉਸ ਨੂੰ ਤੋੜਨ ਭੰਨਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਤੋਂ ਵੱਡੀ ਹੋਰ ਕੋਈ ਸਾਡੇ ਦਲਿਤ ਵਰਗ ਨਾਲ ਇਸ ਤੋਂ ਵੱਡਾ ਕੁਝ ਹੋਰ ਨਹੀਂ ਹੋ ਸਕਦਾ। ਤਾਂ ਮੈਂ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਕੀ ਅਸੀਂ ਐਸਸੀ, ਸਾਡੀ ਜਿਹੜੀ ਐਸਸੀ ਵੋਟ ਆ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ 40% ਹੈ, ਕੀ ਤੁਸੀਂ ਸਾਡੇ ਰਹਿਬਰ ਦੇ ਬੁੱਤ ਨਾਲ ਛੇੜਖਾਨੀ ਕਰਕੇ ਸਾਡਾ ਸਬਰ ਅਜਮਾ ਰਹੇ ਹੋ? ਇਸ ਤੋਂ ਵੱਧ ਹੋਰ ਮਾੜੀ ਗੱਲ ਕੀ ਹੋ ਸਕਦੀ ਆ? ਤੁਸੀਂ ਸਾਡੇ ਨਾਲ ਛੇੜਖਾਨੀਆਂ ਕਰਦੇ ਹੋ ਤਾਂ ਇਹਨਾਂ ਗੱਲਾਂ ਦਾ ਤੁਹਾਨੂੰ ਖਮਿਆਜਾ ਭੁਗਤਣਾ ਪਵੇਗਾ। ਅੱਜ ਤੱਕ ਜਿਹੜੇ ਬੰਦੇ ਨੇ ਕੋਸ਼ਿਸ਼ ਕੀਤੀ ਆ, ਬੁੱਤ ਨਾਲ ਛੇੜਖਾਨੀ ਕੀਤੀ ਆ, ਤਾਂ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ ਕਿ ਕੀ ਤੁਸੀਂ ਉਸ ਬੰਦੇ ਦੇ, ਜਿਹੜੇ ਬੰਦਿਆਂ ਦਾ ਉਸ ਦੇ ਨਾਲ ਸਾਜ਼ਿਸ਼ ਰਚੀ ਹੈ, ਕੀ ਤੁਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਆ ਜਾਂ ਉਹਨਾਂ ਨੂੰ ਪਰਚੇ ਦੇ ਵਿੱਚ ਇਨਵੋਲਵ ਕੀਤਾ ਹੈ?
ਤਾਂ ਮੈਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਸਾਡਾ ਸਬਰ ਨਾ ਪਰਖੋ। ਜਦੋਂ ਦਰਿਆ ਵਗਦੇ ਆ ਤਾਂ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਤਾਂ ਤੁਸੀਂ ਇਹ ਜਿਹੜੇ ਬੰਦੇ ਨੇ ਕਾਰਸਤਾਨੀ ਕੀਤੀ ਆ, ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਠੋਸ ਕਾਰਵਾਈ ਕਰੋ। ਜਿਹੜੀਆਂ ਏਜੰਸੀਆਂ ਦਾ ਇਸ ਦੇ ਪਿੱਛੇ ਹੱਥ ਹੈ, ਸਾਜ਼ਿਸ਼ ਹੈ, ਉਹਨਾਂ ਨੂੰ ਨੰਗਿਆਂ ਕਰਕੇ ਉਹਨਾਂ ਨੂੰ ਇਸ ਪਰਚੇ ਦੇ ਵਿੱਚ ਇਨਵੋਲਵ ਕੀਤਾ ਜਾਵੇ। ਜੇ ਅਗਰ ਨਾ ਹੋਇਆ, ਸਾਨੂੰ ਇਨਸਾਫ ਨਾ ਮਿਲਿਆ, ਤਾਂ ਸਾਡੀਆਂ ਬੀਬੀਆਂ, ਬੱਚੇ, ਨੌਜਵਾਨ, ਬਜ਼ੁਰਗ ਅਸੀਂ ਸੜਕਾਂ ਤੇ ਉਤਰ ਆਵਾਂਗੇ ਤੇ ਦੱਸਾਂਗੇ ਕਿ ਕਿਸੇ ਦੇ ਗੁਰੂ ਰਹਿਬਰ ਨੂੰ ਕਿਸ ਤਰ੍ਹਾਂ ਹੱਥ ਪਾਈਦਾ। ਤਾਂ ਜਦੋਂ ਦੀ ਪੰਜਾਬ ਸਰਕਾਰ ਜਾਂ ਸਾਡੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਵਾਲੇ ਆਏ ਆ, ਕਿਤੇ ਨਾ ਕਿਤੇ ਇਹੋ ਜਿਹੀਆਂ ਘਿਨਾਉਣੀਆਂ ਸਾਜ਼ਿਸ਼ਾਂ ਕਰ ਰਹੇ ਆ, ਇਹੋ ਜਿਹੇ ਘਿਨਾਉਣੀਆਂ ਕਰਤੂਤਾਂ ਕਰ ਰਹੇ ਆ। ਤਾਂ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਪੰਜਾਬ ਦੇ ਵਿੱਚ 40% ਆ, ਅਸੀਂ ਕਿਸੇ ਨਾਲੋਂ ਘੱਟ ਨਹੀਂ ਤੇ ਸਾਡਾ ਸਬਰ ਨਾ ਅਜ਼ਮਾਓ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ।
ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਦੀ ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਵਿਧਾਨ ਨਾਲ ਛੇੜਛਾੜ ਕਰਨ ਵਾਲੀਆਂ ਤਾਕਤਾਂ ਹਾਏ ਹਾਏ! ਹਾਏ ਹਾਏ ਹਾਏ।